ਪਿੰਜਰੇ ਵਿੱਚ ਕੈਦ ਨੇ। ਜਦੋਂ ਉਹ ਸਿੱਖ ਗਿਆ ਤੇ ਮਹਾਰਾਜ ਕਹਿੰਦੇ, ਲੈ ਵੀ ਜੇ ਤੂੰ ਸੇਵਾ ਕਰਨੀ ਹੈ ਨਾ, ਤੇ ਤੂੰ ਗੰਨਾ ਸਾਨੂੰ ਏਦਾਂ ਚਬਾ ਸਕਦਾ ਵੀ ਆਪੇ ਛਿੱਲ ਛਿੱਲ ਕੇ, ਹਨਾ? ਏਦਾਂ ਮਹਾਰਾਜ ਖੜੇ ਨੇ, ਮੂੰਹ ਵਿੱਚ ਪਾਈ ਜਾਂਦਾ ਹੈ, ਗੁੱਲੀਆਂ ਤੋੜ ਤੋੜ ਕੇ ਮਹਾਰਾਜ ਗੰਨਾ ਚੂਪਦੇ ਨੇ, ਛਿੱਲ ਕੇ ਥੱਲੇ ਸੁੱਟੀ ਜਾਂਦੇ ਆ। ਥੱਲੇ ਤਿੰਨ ਸਿੱਖ ਬੈਠੇ ਨੇ, ਜਿਨ੍ਹਾਂ ਵਿੱਚੋਂ ਭਾਈ ਮਤੀ ਦਾਸ ਉਹ ਸੀਤ ਪ੍ਰਸ਼ਾਦ ਛਕੀ ਜਾਂਦਾ ਹੈ। ਇਤਿਹਾਸ 'ਚ ਲਿਖਿਆ ਹੈ, ਜਦੋਂ ਫਿਰ ਕਹਿੰਦੇ ਉਹ ਸਿੱਖ ਤੇ ਚਲਿਆ ਗਿਆ, ਗੁਰੂ ਮਹਾਰਾਜ ਗੰਨਾ ਚੂਪ ਕੇ ਛਿੱਲੜਾਂ ਜਿਹੀਆਂ ਥੱਲੇ ਸੁੱਟਦੇ ਨੇ ਸੀਤ ਪ੍ਰਸ਼ਾਦ, ਭਾਈ ਮਤੀ ਦਾਸ ਉਹ ਛਕ ਰਿਹਾ ਹੈ। ਜਦੋਂ ਛਕ ਲਿਆ, ਇੱਕਦਮ ਕਹਿੰਦੇ ਉੱਠ ਕੇ ਖੜਾ ਹੋ ਗਿਆ, ਕਹਿੰਦੇ, ਮਹਾਰਾਜ ਦਿਓ ਹੁਕਮ, ਜੇ ਤੁਸੀਂ ਕਹੋ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ। ਸੱਚੇ ਪਾਤਸ਼ਾਹ ਕਹਿੰਦੇ, ਓ ਮਤੀ ਦਾਸਾ, ਤੈਨੂੰ ਕੀ ਹੋ ਗਿਆ? ਬੜੇ ਆਰਾਮ 'ਚ ਬੈਠਾ ਸੀ, ਇੱਕਦਮ ਤੂੰ ਆਹ ਗੱਲਾਂ ਕਰਦਾ ਹੈ ਵੀ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ, ਤੇਰੇ 'ਚ ਕਿੱਥੋਂ ਪਾਵਰ ਆ ਗਈ? ਕਹਿੰਦਾ, ਮਹਾਰਾਜ, ਮੈਂ ਥੱਲੇ ਬੈਠਾ ਤੁਹਾਡਾ ਸੀਤ ਪ੍ਰਸ਼ਾਦ ਛਕਦਾ ਸੀ ਤੇ ਤੁਸੀਂ ਵੀ ਕਿਰਪਾ ਕਰਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਨਾ ਮਤੀ ਦਾਸਾ, ਭਾਣੇ 'ਚ ਰਹਿਣਾ ਹੈ, ਏਦਾਂ ਨਹੀਂ ਕਰਨਾ। ਗੱਲ ਲੰਮੀ ਹੋ ਜਾਣੀ ਹੈ। ਕਿਸੇ ਅਹਿਲਕਾਰ ਨੇ ਕਹਿੰਦੇ ਸੁਣ ਲਿਆ ਸੀ, ਔਰੰਗਜ਼ੇਬ ਨੂੰ ਦੱਸਿਆ ਗਿਆ। ਔਰੰਗਜ਼ੇਬ ਕੁਛ ਅਹਿਲਕਾਰ ਕਹਿਣ ਲੱਗੇ, ਜਿਹੜੀ ਤੂੰ ਗੱਲ ਕਹਿੰਦਾ ਸੀ ਮਤੀ ਦਾਸਾ, ਬਈ ਇੱਟ ਨਾਲ ਇੱਟ ਖੜਕਾਉਣ ਦੀ, ਲੈ ਖੜਕਾ ਕੇ ਵਿਖਾ। ਪਰ ਭਾਈ ਮਤੀ ਦਾਸ ਨੇ ਕਿਹਾ, ਨਾ ਬਈ, ਮੈਂ ਆਪਣੇ ਗੁਰੂ ਦੇ ਹੁਕਮ ਤੋਂ ਬਾਹਰ ਨਹੀਂ ਜਾਣਾ। ਮੇਰੇ ਗੁਰੂ ਜੀ ਨੇ ਕਹਿ ਦਿੱਤਾ ਭਾਣੇ 'ਚ ਰਹਿਣਾ। ਆਖੋ ਸਤਿਨਾਮ।